ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅਸੀਂ ਖੜੇ ਹਾਂ ਉਸਮਾ ਟੋਲ ਪਲਾਜ਼ਾ ਤੇ, ਜੋ ਕਿ ਸਾਡੀ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਸੀ ਕਿ ਅੱਜ ਸੱਤ ਤਰੀਕ ਤੋਂ ਅਸੀਂ ਜਿਹੜਾ ਵਾ ਉਸਮਾ ਟੋਲ ਪਲਾਜ਼ਾ ਰੋਡ ਫ੍ਰੀ ਕਰਾਂਗੇ, ਜਿਸ ਵਿੱਚ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਚੱਲ ਰਹੀਆਂ ਵਾ ਤੇ ਜੋ ਜਿਹੜਾ ਵਾ ਪਿਛਲੇ ਦਿਨਾਂ ਦੇ ਵਿੱਚ ਧਰਨੇ ਲੱਗੇ ਸੀ ਤੇ ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਨਾਲ ਨਾਲ ਐਨਐਚ ਦੇ ਅਧਿਕਾਰੀਆਂ ਦਾ ਨਾਲ ਵਿਸ਼ਵਾਸ ਦਿਵਾਉਣ ਤੇ ਉਹ ਧਰਨਾ ਮੁਲਤਵੀ ਕੀਤਾ ਸੀ। ਜੋ ਅੱਜ ਸਾਡਾ ਸੱਤ ਤਰੀਕ ਨੂੰ ਜਿਹੜਾ ਸਾਡਾ ਐਲਾਨ ਸੀ, ਸਾਡੇ ਪ੍ਰੈਸ ਨੋਟ ਅਖਬਾਰਾਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਚੜੇ ਸੀਗੇ। ਸੋ ਸਾਡੀ ਜਿਹੜੀ ਆ ਭਰਾਤਰੀ ਜਥੇਬੰਦੀ ਆ, ਉਹਨਾਂ ਨੇ ਕੱਲ ਦਾ ਜਿਹੜਾ ਵਾ ਇੱਥੇ ਉਸਮਾ ਟੋਲ ਜਿਹੜਾ ਰੋਡ ਫ੍ਰੀ ਕੀਤਾ ਹੋਇਆ ਵਾ, ਉਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਜਿਹੜਾ ਸੱਤ ਤਰੀਕ ਨੂੰ ਸਾਡਾ ਧਰਨਾ ਲੱਗਣਾ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਉਹਨੂੰ ਜਿਹੜਾ ਵਾ ਅਸੀਂ ਧਰਨੇ ਨੂੰ ਮੁਲਤਵੀ ਕਰਦੇ ਹਾਂ ਤੇ ਜਿਹੜਾ ਅਗਲਾ ਜੋ ਸਾਡਾ ਧਰਨਾ ਹੋਊ, ਜੋ ਸਾਡੀ ਰਣਨੀਤੀ ਹੋਊਗੀ, ਉਹਦਾ ਜਿਹੜਾ ਵਾ ਅਸੀਂ ਜਲਦੀ ਜਿਹੜਾ ਐਲਾਨ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।